ਆਪਣੇ ਪਿੰਡ ਦੇ ਬੰਦੇ ਆ ਸਾਰੇ ਮੁੰਡੇ ਸਾਡੇ ਪਿੰਡ ਪੜ੍ਹੇ ਲਿਖੇ ਆ, ਕੋਈ ਬਾਰਾਂ ਕੀਤੀ, ਕਿਸੇ ਪਲੱਸ ਟੂ ਕੀਤੀ ਹੈ, ਕਿਸੇ ਨੇ ਐਵੇਂ ਐਵੇਂ ਕੀਤੀ ਆ। ਬੰਦਾ ਤਾਂ ਐਵੇਂ ਵੀ ਕੀਤੀ, ਇਹਨੂੰ ਸ਼ਕਲ ਦੀ ਦਿਸ ਆਪਾਂ ਨੂੰ। ਤੇ ਬਾਕੀ ਸ਼ੁਰੂਆਤ ਕਰਦਾ ਆਪਾਂ ਛੋਟੇ ਬੱਚੇ ਤੋਂ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਛੋਟੂ। ਮੈਨੂੰ ਲੱਗਦਾ ਇਹ ਵੀ ਕੋਈ ਸਕੂਲ ਦਾ ਮੂੰਹ ਨਹੀਂ ਵੇਖਣ।
ਬੁਲਾ।
ਤੁਸੀਂ ਬੁਲਾਓ ਜਨਾਬ।
ਸਤਿ ਸ੍ਰੀ ਅਕਾਲ।
ਹਾਂ, ਆਹ ਬੰਦਾ ਪੜ੍ਹਿਆ ਲਿਖਿਆ ਲੱਗਦਾ, ਡਰਾਈਵਰ ਲੱਗਦਾ ਮੈਨੂੰ ਤੂੰ, ਹਨਾ? ਤੁਸੀਂ ਤੁਹਾਡੀ ਵਾਰੀ ਆ ਗਈ ਜੀ ਹੁਣ, ਹੱਥ ਜੋੜ ਕੇ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹਾਂ, ਹੁਣ ਤੁਹਾਡੀ ਵਾਰੀ। ਮਾੜਾ ਮੂੰਹ ਵਿਖਾ ਕੇ ਬਾਹਰ, ਮਾੜਾ ਮੂੰਹ ਵਿਖਾਓ।
ਸਤਿ ਸ੍ਰੀ ਅਕਾਲ। ਮੈਨੂੰ ਮੈਨੂੰ ਸਿਆਣ ਲੈਣ ਦੇ।
ਐਵੇਂ ਨਹੀਂ ਸਿਆਣਾ ਜਾਂਦਾ। ਮਾੜਾ ਇੱਕ ਥੱਲੇ ਕੱਲ੍ਹ ਫਿਰ ਮੈਂ ਚੜਾ ਲਈ ਤਾਂ ਇੱਕ ਮਾੜਾ ਜਿਹਾ ਇਹ ਕਰਦਾ ਬੰਨੀ ਫਿਰਨਾ।
ਨਹੀਂ ਬਸ ਠੀਕ ਹੈ, ਸਤਿ ਸ੍ਰੀ ਅਕਾਲ। ਉਹ ਮੈਨੂੰ ਨਾ ਸਿਆਣ ਲੈ, ਮੈਨੂੰ ਨਾ ਸਿਆਣ ਲੈ, ਮੈਨੂੰ
ਉਹ ਸਿਆਣ ਦਾ ਮਾੜਾ ਮੂੰਹ ਤਾਂ ਵਿਖਾ ਦੇ ਇੱਕ ਮੂੰਹ ਕਿਹੜਾ ਤੂੰ ਹੈਗਾ ਮੋਂਗਰੇ ਲਾਈ ਫਿਰਨਾ ਵੀ ਦਿਖਦਾ ਨਹੀਂ।
ਓਏ ਲੈ ਯਾਰ, ਮੂੰਹ ਖੁਲਾ ਕੇ ਛੱਡਾ ਜਵਾਨ।
ਬਾਕੀ ਹੁਣ ਤੁਸੀਂ ਵੀ ਸਤਿ ਸ਼੍ਰੀ ਅਕਾਲ, ਕੀ ਵਿਚਾਰ ਹੈ ਇਹਦੇ ਵਿੱਚ? ਬੋਲ ਇਹ ਵਿਚਾਰ ਹੀ, ਹੋਰ ਕੋਈ ਨਹੀਂ। ਤੁਸੀਂ ਵੀ ਇੱਧਰ।
ਸਤਿ ਸ੍ਰੀ ਅਕਾਲ ਜੀ।
ਹਾਂ, ਹੁਣ ਵੱਲ ਆ ਗਏ ਇਹਨੂੰ ਵੇਖ ਕੇ, ਕਿਉਂਕਿ ਸਾਡੇ ਪਿੰਡ ਦੇ ਬੰਦਿਆਂ ਨੂੰ ਵੇਖ ਕੇ ਹੌਲੀ ਵੱਲ ਆਉਂਦਾ। ਤੇ ਇੱਧਰ ਇੱਕ ਹੋਰ ਬਾਈ ਨਿਬਦਾਂ ਦੇ ਚੱਲਿਆ ਤੇ ਹੈਗਾ, ਤੇ ਸਤਿ ਸ੍ਰੀ ਅਕਾਲ ਬਾਰੇ ਪੁੱਛਦੇ ਹਾਂ ਕੀ ਵਿਚਾਰ ਇਹਨਾਂ ਦਾ। ਇੱਧਰ ਬਾਈ ਜੀ ਰੁਕਿਆ ਮਾੜਾ ਜਿਹਾ, ਸਤਿ ਸ੍ਰੀ ਅਕਾਲ ਬੁਲਾ ਦਿਓ, ਤੁਸੀਂ ਤਾਂ ਸਿਆਣੇ ਬਣੇ ਬੰਦੇ। ਹਾਂ, ਆਹ ਇਹ ਬੰਦਾ ਸਾਰਾ ਗੁੱਡ। ਆ ਜਾਓ ਮਾੜਾ ਜਿਹਾ ਇੱਥੇ ਨੂੰ ਆ ਜਾਓ ਹੁਣ। ਤੇ ਤੁਸੀਂ ਅੱਗੇ ਮਸ਼ੀਨ ਬਾਰੇ ਪੁੱਛਦੇ ਸੀ, ਮਸ਼ੀਨ ਤੇ ਤਾਂ ਰੱਖਣਾ ਮੈਂ ਤੈਨੂੰ ਹੀ ਹੈ, ਕਿਉਂਕਿ ਤੇਰੇ 'ਚ ਖਾਸੀਅਤ ਹੈ ਜਿਹਦੇ ਆਪਾਂ ਕਿਤੇ ਸਫ਼ਰ ਕਰਨਾ ਹੁੰਦਾ ਕੋਈ ਵੀ, ਤੇਰੀ ਜੇ ਖਾਸੀਅਤ ਤੂੰ ਬੰਦੇ ਨੂੰ ਦੱਸ ਦਿੰਦਾ, ਅੱਖ ਵੇਖ ਕੇ ਦੱਸ ਦਿੰਦਾ ਬੰਦਾ ਵੀ ਆਪਣੇ ਨਾਲ ਚੱਲਣ ਵਾਲਾ ਜਾਂ ਨਹੀਂ ਚੱਲਣ ਵਾਲਾ। ਹਾਂ, ਤੇ ਤੈਨੂੰ ਇਸ ਕਰਕੇ ਰੱਖਣਾ। ਤੇ ਇਹ ਕੀ ਕਹਿੰਦਾ ਸੀ?
ਕੌਣ ਇਹ?
ਹਾਂ,
ਇਹ ਕਹਿੰਦਾ ਇਹ ਦੂਜਾ ਡਰਾਈਵਰ ਲੜਦਾ ਮੇਰੇ ਨਾਲ।
ਕਿਹੜਾ?
ਦੂਜਾ ਕੀ ਨਾਂ ਹੈ ਉਹਦਾ?
ਉਹ ਦੂਜਾ, ਉਹ ਕੀ ਨਾਂ ਦਾ ਮੈਨੂੰ
ਨਾਂ ਦਾ ਸਿੱਧਾ।
ਨਾ ਨਾਲ ਮੈਨੂੰ ਬਣਾਉਣਾ ਹੈ।
ਕਿ ਨਹੀਂ ਮਨੂ ਨਾ ਬਣਾਉਣਾ ਇੱਥੇ।
ਮੈਨੂੰ ਬਣਾਉਣਾ, ਤੈਨੂੰ ਪਤਾ ਹੁੰਦਾ ਕੀ।
ਨਾ ਨਾ, ਉਹ ਦੂਜਾ ਚਾਂਦੀ ਰਾਮ।
ਠੀਕ ਹੈ, ਠੀਕ ਹੈ।
ਹਾਂ, ਚਾਂਦੀ ਰਾਮ।
ਚਾਂਦੀ ਰਾਮ ਦਾ ਰੌਲਾ ਕਿੰਦਾ?
ਹਾਂ, ਚਾਂਦੀ ਰਾਮ।
ਉਹਦਾ ਕੋਈ ਰੌਲਾ ਨਹੀਂ ਚੱਲਦਾ, ਉਹ ਵਿਚਾਰਾ ਬੜਾ ਮਸਤ ਬੰਦਾ ਹੈ।
ਹੈਂ,
ਉਹ ਬੰਨਿਆਂ ਦੇ ਗੱਲ ਪੈ ਜਾਂਦਾ।
ਤੇ ਸੋਨਾ ਰਾਮ ਦਾ ਤਾਂ ਨਹੀਂ ਹੈਗਾ ਕਿਤੇ?
ਨਹੀਂ।
ਹੋਰ ਕਿਹੜਾ? ਹੀਰਾ, ਹੀਰਾ ਰਾਮ।
ਬੱਬੀ, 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 ਬੱਬੀ।
ਬੱਬੀ, ਮੇਰੀ ਗੱਲ ਸੁਣ, ਆਪਾਂ ਹੁਣ ਜਾਣਾ। ਇੱਧਰ ਆ ਤੂੰ ਵੀ ਕਾਕਾ, ਇੱਧਰ ਆ, ਮਾੜੀ ਗੱਲ ਸੁਣ, ਤੇਰੇ ਕੋਲ ਮੈਂ ਦੋ ਗੱਲਾਂ ਪੁੱਛਣੀਆਂ ਨੇ।
ਮਿੰਟ ਮਾਰ ਇੱਧਰ ਇੱਧਰ ਇੰਟਰਵਿਊ ਲੈ ਲੈ ਲੈਣਾ ਹੀ ਤਾਂ ਜਿਹੜਾ ਨਹੀਂ ਮੈਂ ਜਲਦੀ ਕੰਮ ਜਾਣਾ ਏ, ਮੈਂ ਜਾਣਾ ਕੋਈ ਕੰਮ, ਬੋਲ।
ਇੱਥੇ ਬਹਿ, ਮਾੜੀ ਦੋ ਗੱਲਾਂ। ਇੱਕ ਮਿੰਟ ਬਹਿ ਜਾ, ਫਿਰ ਤੂੰ ਜਾਂਦਾ ਨਹੀਂ। ਇੱਥੇ ਬਹਿ ਇੱਕ ਮਿੰਟ, ਤੂੰ ਚਲਾ ਜਾ, ਬਹਿ ਤਾਂ ਹੀ, ਬਹਿਣ ਦਾ ਵੀ ਕਿਤੇ ਮੁੱਲ ਲੱਗਦਾ।
ਆਣਾ ਮੈਂ ਫਿਰ ਆ ਕੇ ਫਿਰ ਬਣਾ ਲਾਂ ਇੱਕ।
ਉਹ ਗੱਲ ਤਾਂ ਸੁਣ। ਇਹਨੂੰ ਵੀ ਥੋੜੀ ਕਾਹਲੀ ਕਰੋ ਕਿ ਗਾਲਾਂ ਪਈ ਜਾਂਦੀਆਂ, ਆਵਾਜ਼ਾਂ ਵੀ ਪਈ ਜਾਂਦੀਆਂ, ਗਾਲਾਂ ਵੀ ਪਈ ਜਾਂਦੀਆਂ, ਤਾਂ ਕਰ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਕਿ ਕੁਕੜੀ ਬਣੇ ਬੈਠੇ, ਆਪਾਂ ਵੀ ਕਿਸੇ ਨੇ ਲਾਉਣਾ ਕਿਤੇ? ਹੈਂ ਹੈਂ ਲਾਉਣਾ ਹੀ
ਲਾ ਲਾਂਗੇ ਲਾ ਲਾਂਗੇ। ਹਾਂ।
ਲੋਕਲ ਲਾ ਕੇ ਦੂਰ ਕਿਤੇ।
ਲੋਕਲ।
ਆਹੀ ਬਾਈ ਜੀ ਜਿੰਦਾ ਆਪਾਂ ਨਾਲ ਦੇ ਮੁੱਛਾਂ ਦਾ ਬਾਦਸ਼ਾਹ, ਮੁੱਛਾਂ ਉਹਨੇ ਸੈੱਟ ਕਰਵਾ ਲਈ ਇਹਨਾਂ ਨੇ। ਤੇ ਇਹ ਕਹਿੰਦੇ ਮੈਂ ਬਾਹਰ ਜਾਣਾ ਹੈ ਕਿਸੇ ਤੇ। ਇਹ ਇੱਕ ਇਹ ਬੰਦਾ ਕਿਸੇ ਵੀਰ ਨੇ ਰੱਖਣਾ ਹੋਵੇ ਤਾਂ ਕਿੰਨੇ ਸੀਜ਼ਨ ਹੋ ਗਏ ਪਹਿਲੇ ਤੈਨੂੰ ਲਾਉਂਦੇ ਨੂੰ, ਮਸ਼ੀਨ ਚਲਾਉਂਦੇ ਨੂੰ?
ਤਿੰਨ ਦੋ ਹੋ ਗਏ ਨੇ, ਦੋ ਸੀਜ਼ਨ ਹੋ ਗਏ ਨੇ।
ਹੈਂ, ਦੋ ਹੋ ਗਿਆ। ਮਸ਼ੀਨ ਚਲਾ ਲੈਣਾ ਮਾੜੀ ਮੋਟੀ ਕਿ ਫੁੱਲ ਹੈ?
ਫੁੱਲ ਚਲਾ ਲਈ ਦਾ।
ਫੁੱਲ ਇਵੇਂ ਨਹੀਂ, ਤੂੰ ਉਹਨਾਂ ਦੱਸ ਜਿੰਨੀ ਫੁੱਲ ਵਾਹਣ 'ਚ ਚਲਾਣਾ ਕਿ ਰੋਡ ਤੇ?
ਵਾਹਣ 'ਚ ਹੀ।
ਪੂਰੀ ਵਾਹਣ 'ਚ ਬਾਈ ਜੀ ਫੁੱਲ ਚਲਾਊਗਾ, ਰੋਡ ਦੀ ਕੋਈ ਗਰੰਟੀ ਨਹੀਂ।
ਹਾਂ।
ਠੀਕ ਹੈ ਜੀ।
ਤੇ ਤੁਸੀਂ ਬਸ ਤੁਸੀਂ ਕਿਸੇ ਨੇ ਇੱਕ ਅੱਧਾ ਲਾਇਆ ਸੀ, ਮੈਨੂੰ ਲੱਗਦਾ ਮੇਰੇ ਨਾਲ ਲਾਇਆ ਸੀ, ਇਹਨੇ ਵੀ ਮੇਰੇ ਨਾਲ ਲਾਇਆ ਜੀ, ਇਹਨੇ ਵੀ ਲਾਇਆ।
ਮੈਂ ਲਾਇਆ ਲਾ ਤੁਹਾਡੇ ਨਾਲ ਆਇਆ ਸੀਗਾ ਪਹਿਲਾਂ ਪਹਿਲਾਂ ਸ਼ੁਰੂ ਤੋਂ।
ਹਾਂ, ਕਿਉਂਕਿ ਇਹ ਇਹ ਬੰਦੇ ਦੋਵੇਂ ਅੱਧ ਵਿਚਕਾਰ ਛੱਡ ਗਏ ਸੀ। ਇਹਨੇ ਵੀ ਲਾਇਆ ਸੀ ਇੱਕ ਸੀਨ, ਤੇ ਛੋਟਾ ਜਿਹਾ ਡਰਦਾ ਬਹੁਤ ਹੁੰਦਾ ਸੀ।
ਠੀਕ ਹੈ ਜੀ। ਹਾਂਜੀ ਹਾਂਜੀ, ਮੈਂ ਪਾਰ ਚਲਾ ਗਿਆ ਸੀ ਮੁਸਲਿਆਂ ਤੋਂ, ਉਹ ਜਦੋਂ ਮੈਨੂੰ ਆਵਾਜ਼ ਮਾਰੀ ਹਾਂ।
ਹਾਂ, ਆਹੋ, ਤਾਰਾਂ ਦੇ ਪਾਰ ਵੱਢ ਦਿੰਦੇ ਸੀ ਆਪਾਂ।
ਤੇ ਉਦੋਂ ਦਾ ਟਰੈਕਟਰ ਵਾਲੀ ਮਸ਼ੀਨ ਆਈ, ਹੁਣ ਤੇ ਲੱਗਣ ਬਾਰੇ ਕੀ ਵਿਚਾਰ ਨੇ?
ਹੁਣ ਸੋਚ ਤਾਂ ਗਈ ਏ, ਸੋਚ ਤਾਂ ਗਈ ਲੱਗਣ ਦੀ।
ਹਾਂ ਹੈਗੀ ਆ ਸੋਚ ਹੀ ਕਿ ਲੱਗਣਾ ਵੀ ਹੈ।
ਹਾਂ, ਲੱਗਣਾ ਹੈ,
ਅੱਛਾ, ਇਹ ਵੀ ਬੰਦਾ ਹੀ ਤਿਆਰ ਹੈ। ਇੱਕ ਇਹਨੇ ਵੀ ਆਪਣੇ ਇੱਕ ਸੀਨ ਲਾਇਆ, ਤੁਹਾਨੂੰ ਬੰਦੇ ਸਾਰੇ ਗਿਣਾਣੇ। ਮਾੜਾ ਮੂੰਹ ਹਟਾਓ ਵਿਖਾਓ ਤੇ ਉਹ ਮਾੜੀ ਸ਼ਕਲ ਵਿਖਾ ਦੇ, ਫਿਰ ਕੋਈ ਗੱਲਬਾਤ ਕਰਨੀ ਹੁੰਦੀ ਬੰਦਾ।
ਬਸ ਮੈਂ ਤਾਂ ਮੇਰਾ ਮੇਰਾ ਮੈਨੂੰ ਸਿਆਣਾ ਹੁੰਦਾ।
ਆਹ ਤਾਂ ਬੰਦੇ ਤੁਸੀਂ ਜਾਣਦੇ ਹੀ ਜੇ, ਬਾਕੀ ਫਿਰ ਵੀ ਤੁਹਾਨੂੰ ਸ਼ਕਲ ਵਿਖਾਉਂਦਾ ਪਿਆ। ਸੀਜ਼ਨ ਇਹਨੇ ਵੀ ਆਪਣੇ ਲਾ ਤੇ, ਕਿੰਨੇ ਲਾਤੇ ਤੂੰ?
ਲਾ ਦੇਣ ਚਾਰ ਪੰਜ ਲਾ ਤੇ ਨੇ।
ਚਾਰ ਪੰਜ ਇਹਨੇ ਲਾਤੇ ਆ, ਕਿਉਂਕਿ ਆਪਾਂ ਨੂੰ ਫੋਨ ਬਹੁਤ ਆਈ ਜਾਂਦੇ ਡਰਾਈਵਰਾਂ ਦੇ, ਬਾਈ ਹੁਣ ਡਰਾਈਵਰ ਲੱਭ ਕੇ ਦੋ, ਡਰਾਈਵਰ ਲੱਭ। ਆ ਚਾਰ ਬੰਦੇ ਆਪਣੇ ਕੋਲ ਬੈਠੇ ਸੀ, ਉਹ ਵਾਹਨ 'ਚ ਚਲਾਉਣ ਵਾਲਾ ਆ ਜੇ ਗਰੀਬ ਗਰੂਹ ਤੇ ਮਾੜੀ ਮੋਟਾ ਬਹਿਣ ਵਾਲਾ ਸਾਈਡ ਤੇ, ਤੇ ਚਲਾ ਵੀ ਸਕਦਾ, ਜਾਣੀ ਕਿ ਇਹ ਗੱਲ ਨਹੀਂ ਕਿ ਵੀ ਨਹੀਂ ਚਲਾ ਸਕਦਾ।
ਵਾਹਨ 'ਚ ਚਲਾ ਸਕਣਾ।
ਹਾਂ ਵੀ ਚਲਾ ਸਕਦਾ, ਵਾਹਨ 'ਚ ਤਾਂ ਹਰੇਕ ਚਲਾ ਸਕਦਾ ਭਾਵੇਂ।
ਬਾਕੀ ਜ਼ਿਆਦਾ ਤਾਂ ਝਾੜਨ ਚੁੜਨ ਵਾਸਤੇ ਸੈੱਟ ਆ।
ਹਾਂ ਵੀ ਜਾਣੀ ਕਿ ਝਾੜ ਪੂੰਜੀ ਵਾਸਤੇ ਹੀ ਇਹ। ਤੇ ਆਹ ਥੋੜ੍ਹਾ ਜਿਹਾ ਪੂਰਾ ਡਰਾਈਵਰ ਹੈ, ਬਾਕੀ ਰੋਡ 'ਤੇ ਮਾੜੀ ਜਿਹੀ ਕਮਜ਼ੋਰੀ ਇਹਦੇ 'ਚ।
ਹੂੰ, ਮਾੜੀ ਜਿਹੀ ਕਰਤੀ।
ਤੇ ਇਹ ਬੰਦੇ ਨੇ ਇੱਕ ਸੀਨ ਲਾਇਆ ਆਪਣੇ ਨਾਲ। ਇਹ ਬੰਦੇ ਚਾਰੇ ਹੀ ਅੱਗੇ ਵੀਡੀਓ ਵਿੱਚ ਵੀ ਆਪਣੀ ਆਉਂਦੇ ਨੇ, ਆਹ ਬੰਦਾ ਨਹੀਂ ਆਉਂਦਾ ਹੁੰਦਾ, ਆਹ ਤਿੰਨ ਬੰਦੇ ਤਾਂ ਆਉਂਦੇ ਹੁੰਦੇ ਆ। ਤੇ ਇੱਕ ਜਿਹੜਾ ਭੱਜ ਗਿਆ, ਜਿਹੜਾ ਮੈਨੂੰ ਕੰਮ ਹੈ ਸੀਜ਼ਨ, ਉਹਨੇ ਵੀ ਲਾਇਆ ਇੱਕ ਆਪਣੇ ਨਾਲ। ਪੰਜੇ ਬੰਦੇ ਆਪਣੇ ਸੀਜ਼ਨ ਲਾ ਚੁੱਕੇ। ਤੂੰ ਕਿੰਨੇ ਲਾਏ
ਦੋ।
ਪੂਰੇ ਕਿ ਮਾੜਾ ਮੋਟਾ?
ਨਹੀਂ, ਇੱਕ ਅੱਧਾ ਲਾਇਆ।
ਤੇ ਜਿਹੜਾ ਐਤਕੀ ਤੂੰ ਝੂਠ ਮਾਰ ਕੇ ਲੱਗਾ ਸਾਡਾ, ਅੱਧਾ ਕਿੱਥੇ ਲਾਇਆ?
ਇਹੋ ਹੀ ਅੱਧਾ ਲਾਇਆ, ਝੂਠ ਕਿਹੜਾ ਲਾਇਆ, ਗੱਡੀ ਤੇ ਮੈਂ ਜਾਣਾ ਨਹੀਂ ਦਿਹਾੜੀ।
ਇੱਕ ਦਿਨ ਗਿਆ ਤੇ ਦੂਜੇ ਦਿਨ ਤੁਹਾਨੂੰ ਖੱਜਲ ਖੁਆਰ ਕਰਤਾ ਸੀ।
ਹੂੰ।
ਕਹਿੰਦਾ ਮੈਂ ਸੀਜ਼ਨ ਲਾਉਂਗਾ, ਪਹਿਲਾਂ ਆਂਦਾ ਕੀ ਹਨਾ, ਦੋ ਦਿਨ ਲਾ ਕੇ ਤੇ ਕਹਿੰਦਾ ਮੈਂ ਹੁਣ ਨਹੀਂ ਲੱਗਣਾ, ਫਿਰ ਆਂਦਾ ਮੈਂ ਫਿਰ ਦੁਬਾਰਾ ਲਾਉਣਾ ਸੀਜ਼ਨ। ਫਿਰ ਕਰ ਕਰਾ ਕੇ ਫਿਰ ਇੱਕ ਬੰਦੇ ਨੇ ਸੀਜ਼ਨ ਕੱਢਿਆ ਪੂਰਾ ਹਨਾ। ਜੇ ਕਣਕ ਦਾ ਤਾਂ ਹੁੰਦਾ ਨਿਕਲ ਜਾਣਾ ਨਾਸੀ ਧੂੰਆਂ ਨਿਕਲ ਜਾਣਾ ਹੈ ਕਿ ਨਹੀਂ?
ਹੂੰ, ਹਾਂ, ਨਿਕਲ ਜਾਣਾ ਹੈ।
ਕਿਹੜਾ ਧੂੰਆਂ ਉਹ ਪਰ ਕਿਹੜੇ ਪਾਸੇ ਨਿਕਲ ਆਉਂਦਾ?
ਨਾਸੀ ਤੋਂ
ਨੱਕ ਮਣ ਨਿਕਲਦਾ ਹੁੰਦਾ ਨਾ ਨਾਸੀ ਧੂੰਆਂ, ਕੰਨਾਂ ਮਨੂੰ ਨੱਕ ਮਨੂੰ ਨਿਕਲਦਾ, ਕੰਨਾਂ ਬੀੜੀਆਂ ਦੇ ਮੂੰਹ ਮਨੂੰ ਕੱਢਦੇ ਨੇ, ਉਹ ਨਿਕਲਣਾ ਵੀ ਨਾਸੀ ਧੂੰਆਂ।
ਉਹ ਕੰਨ ਕੰਨਾਂ ਮਣ ਨਿਕਲਦਾ, ਕੰਨਾਂ ਮਣ। ਹਾਂ,
ਬਾਕੀ ਨੇ ਇਹ ਕੀ ਫੇਰ ਆਂਦਾ ਮੈਂ ਲੱਗਣਾ ਲੱਗਣਾ ਯਾਰ ਕੀ ਨਾਸੀ ਧੂੰਆਂ ਪਹਿਲੇ ਕਢਾ ਤਾ ਤੂੰ ਤਾਂ।
ਨਾ ਨਾ।
ਇਹ ਬਾਈ ਇਹ ਇਹ ਕਿਉਂਕਿ ਇਹ ਬੰਦੇ ਜਿਹੜੇ ਲੱਗਣ ਵਾਲੇ ਆ, ਇਹ ਬੰਦੇ ਨੇ ਵੱਧ ਤੋਂ ਵੱਧ ਇੱਥੇ ਸੀ ਲਾਉਂਦਾ ਲੋਕਲ ਨੇੜੇ ਤੇੜੇ ਕਿਤੇ, ਦੂਰ ਤੇ ਜ਼ਿਆਦਾ ਦੂਰ ਨਹੀਂ ਜਾਣਾ। ਜਿਹਦੇ ਨੂੰ ਲੈ ਕੇ ਪੈਂਪੀ ਵਗੈਰਾ ਜਾਂ ਗੁਜਰਾਤ ਹੈ, ਇਹ ਤਾਂ ਰਸਤੇ 'ਚ ਉੱਧਰ ਜਾਣਗੇ, ਇਹ ਪਹੁੰਚਣ ਦੀ ਗੱਲ ਹੀ ਦੂਰ ਹੈ। ਤੇ ਆਹ ਬੰਦਾ ਤਿਆਰ ਹੈ ਆਪਣੇ ਨਾਲ। ਹੁਣ ਤੂੰ ਲਾਉਣਾ ਹੀ ਝੂਠ ਨਹੀਂ,
ਲਾਉਣਾ ਹੈ ਜੀ। ਹੋਰ ਕਣਕ ਇੱਕ ਦਾ ਆਪਣਾ ਕਿੱਲਾ ਪਿਆ ਵੱਢਣ, ਉਹ ਕੌਣ ਵੱਢੇਗਾ?
ਉਹ ਮੈਂ ਵੱਡਾਂ ਦਾ।
ਇਹ ਨਾ ਕਿਤੇ ਵਿੱਚ ਹੀ ਖੜੀ ਰਹਿ ਜਾ, ਮੈਂ ਉੱਧਰ ਹੀ ਬਹਿ ਜਾ।
ਨਾ ਨਾ ਕਿੱਲਾ ਕਿੱਲਾ ਇੱਕ ਵੱਢ ਦਾਂਗੇ ਤੇਰਾ, ਜਿਵੇਂ ਤੂੰ ਵਢਾਵੇਂਗਾ ਉਵੇਂ ਵੱਢ ਦਾਂਗੇ।
ਠੀਕ ਠੀਕ ਹੈ,
ਤੇ ਮਸ਼ੀਨਾਂ ਦੋ ਆਪਣੀ ਇੱਥੇ ਹੀ ਨੇ, ਦੱਸ ਉਹ ਵੱਢਣਗੇ ਕਿੱਲੇ ਕੁੱਲੇ ਜਿੰਨੇ ਵਢਾਣੇ ਵੱਢ ਦਾਂਗੇ, ਕਿੱਲਿਆਂ ਦੀ ਕਿਹੜੀ ਗੱਲ ਹੈ।
ਠੀਕ ਹੈ, ਠੀਕ ਹੈ।
ਤੁਸੀਂ ਜਨਾਬ ਜੀ ਇਸ ਲੋਕਲ ਲਵਾ ਦਿਓ, ਪਰਨਾ ਤਾਂ ਵਲੇਟਾ ਦੂਜੇ ਪਾਸੇ ਪਾਈ ਫਿਰਨਾ, ਸਿੱਧਾ ਲਿਆ ਵਾਲਾ।
ਲੱਗਾ ਜੀ। ਇਹ ਕੋਈ ਡਰ ਨਹੀਂ, ਇਹ ਠੰਡ 'ਚ ਇੱਦਾਂ ਚੱਲਦਾ।
ਹੈਂ ਆਹ ਦੇਖੋ ਜੀ, ਇੰਨੀ ਇੰਨੀ ਦੂਰੀ 'ਚ ਬਹਿੰਦੇ ਸਾਡੇ ਪਿੰਡ ਦੇ ਬੰਦੇ ਆ, ਇੰਨਾ ਫਾਸਲਾ ਇਹਨਾਂ ਨੇ ਕਰਮ ਦਾ ਰੱਖਿਆ ਤੇ ਡੇਢ ਕੁ ਫੁੱਟ ਦਾ ਇਹਨੇ ਰੱਖਿਆ ਤੇ ਸਵੇ ਕੁ ਫੁੱਟ ਦਾ ਇਹਨਾਂ ਦੋਵਾਂ ਦਾ ਆਪਸ ਵਿੱਚ। ਇਹ ਕੀ ਚੱਕਰ ਕੀ, ਕਿਉਂ ਇੰਨੀ ਦੂਰ ਕਰਕੇ ਬੰਦੇ, ਠੰਡ ਪੈਂਦੀ ਆ ਹੁਣ ਬਹੁਤ ਜ਼ਿਆਦਾ। ਹੁਣ ਤੂੰ ਦੱਸ, ਉਹਨੇ ਮੈਂ ਮਸ਼ੀਨ ਤੇ ਉੱਧਰ ਨਹੀਂ ਜਾਣਾ, ਉਹਦੇ ਨਾਲ ਉਹ ਡਰਾਈਵਰ ਨਾਲ, ਤੇ ਕਿਹੜਾ ਡਰਾਈਵਰ ਪਸੰਦ ਕਰਨਾ ਤੂੰ?
ਉਹ ਇੱਕ ਉਹ ਉੱਧਰ ਨਹੀਂ ਜਾਣਾ, ਉਹ ਉੱਧਰ ਨਹੀਂ ਜਾਣਾ ਮੈਂ। ਉਹ ਤੁਹਾਨੂੰ ਪਤਾ, ਜਿਹਨੂੰ ਪਤਾ ਤੂੰ ਆਖਿਆ ਐਵੇਂ ਵੀ ਨਹੀਂ ਪਟਦਾ।
ਬੰਦਾ ਕਿਹੜਾ ਪਸੰਦ ਹੈ? ਨਾ ਨਾ ਤੂੰ ਬੰਦਾ ਦੱਸ।
ਤੂੰ ਰੱਖ ਸਕਣਾ ਕੋਈ ਹੋਰ ਰੱਖਣਾ ਤਾਂ ਉਹ ਹੁੰਦਾ।
ਨਹੀਂ ਕਿਹੜਾ ਬੰਦਾ ਤੈਨੂੰ, ਨਹੀਂ ਤੈਨੂੰ ਕਿਹੜਾ ਬੰਦਾ ਪਸੰਦ ਹੈ ਵੀ ਮੈਂ ਇਹਦੇ ਨਾਲ ਕੋਈ ਤਾਂ ਤੱਕ ਬਣਾਉਣੀ ਪੈਣੀ ਨਾ।
ਮੈਂ ਮੈਂ ਸਿੰਧੂ ਨਾਲ ਲਵਾਉਂਗਾ। ਮੇਰੇ ਤੱਕ ਚਾਹੀ ਕੋਈ ਨਹੀਂ ਸੀ। ਐ ਮੈਂ ਤਾਂ ਛੁੰਡ ਮਾਰੀ ਆ, ਮੇਰੇ ਤੱਕ ਚਾਹੀ ਕੋਈ ਨਹੀਂ, ਮੈਨੂੰ ਤਾਂ ਆਹ ਪਤਾ ਹੈ।
ਹੈਂ ਪੰਮੇ ਨੇ ਤੈਨੂੰ ਜੋੜੀ ਬਣਾ ਦੀ ਤੇਰੀ,
ਹੈਂ?
ਹਾਂ, ਫਿਰ ਠੀਕ ਹੈ।
ਪੰਮੇ ਦੀ ਤੇਰੀ
ਕਿੱਧਰ
ਬਾਹਰ।
ਇਹ? ਹਾਂ, ਕੋਈ ਚੱਕਰ ਨਹੀਂ।
ਹੈਂ ਠੀਕ ਹੈ ਤੈਨੂੰ, ਠੀਕ ਹੈ ਦੋਵੇਂ ਜੋੜੀ ਬਣ ਜਾਏਗੀ।
ਹੂੰ।
ਠੀਕ ਠੀਕ, ਹਾਂ, ਬਣ ਜਾਏਗੀ।
ਤੇ ਕਿਹੜਾ ਬੱਬੂ? ਉਹਨੂੰ ਵੀ ਆਉਣ ਦੇ ਬੱਬੂ ਨੂੰ ਵੀ।
ਇਹਦਾ ਵਿਆਹ ਰੱਖਾਂ ਕੋਈ।
ਹੌਲੀ ਹੌਲੀ ਬੰਦੇ ਆਉਂਦੇ ਆ, ਕਈ ਨੱਸਦੇ ਆ ਤੇ ਕਈ ਆਉਂਦੇ ਆ। ਆਇਆ ਵੀ ਬੱਬੂ ਆਇਆ, ਤੇਰੇ ਕੋਲ
ਬੱਬੂ ਆਇਆ?
ਬਾਹਰ ਬੂਰ ਆਪਣਾ ਕੋਈ ਚੱਕਰ ਨਹੀਂ, ਭੈਣ ਚੋਦ
ਦੋ ਗੱਲਾਂ ਸੁਣਨੀਆਂ ਨੇ।
ਪੂਰਾ ਆਇਆ ਪੂਰਾ ਗੱਲ ਤਾਂ ਹੁਣ
ਜਿੱਥੇ ਮਰਜ਼ੀ ਲੱਭ, ਬਾਹਰ ਉਧਰ ਦੇ ਘੱਟ ਹੀ ਹੁੰਦਾ, ਬਾਹਰ ਰੋਲਾ ਹਾਰਾ ਹੋਈ, ਤੈਨੂੰ ਪਤਾ ਹੀ ਹੈ।
ਕਿਵੇਂ?
ਬਾਹਰ ਬੂਰ ਕੋਈ ਚੱਕਰ ਨਹੀਂ, ਭਾਵੇਂ ਇੰਗਲੈਂਡ ਲੈ ਆਇਓ, ਉਹ ਕੋਈ
ਕੋਈ ਡਰ ਨਹੀਂ, ਫਿਰ ਕੀ ਹੈ, ਦਿਲ ਖੁਸ਼ ਕਰ ਲੈਣ ਦੇ, ਬਣਾਉਣ ਦੇ ਯਾਰ।
ਅੱਛਾ, ਦਰੇਵਾ ਦਰਵਾਣੀ ਤੈਨੂੰ ਦੋ ਮੈਨੂੰ ਇਹਦੇ ਇਹਦੇ ਬਾਰੇ ਮੈਨੂੰ ਸਾਰਾ ਪਤਾ ਹੈ, ਚਾਨਣ ਨੇ।
ਚੱਕਰ ਕੋਈ। ਹਾਂ, ਅਗਰ ਮੈਂ
ਇੱਥੇ ਬਹਿ ਜਾ।
ਬਾਕੀ ਬੱਬੂ ਰੇ ਆ ਗਏ ਇੱਧਰ।
ਚਾਲੂ ਹਾਂ।
ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਤਾਂ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ,
ਆਹ ਬੰਦਾ ਹੁਣ ਨਵਾਂ ਆਇਆ ਜੀ, ਹੱਥ ਜੋੜ ਕੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੱਥ ਜੋੜ ਕੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੇਕਰ ਤੈਨੂੰ ਜਿਵੇਂ ਸਕੂਲੇ ਨਹੀਂ ਪੜ੍ਹਾਉਂਦੇ ਬੱਚੇ, ਉਸ ਤਰ੍ਹਾਂ ਤੁਹਾਨੂੰ ਦੱਸਣਾ ਪੈਂਦਾ। ਤੇ ਤੂੰ ਵੀ ਆਂਦਾ ਮੈਂ ਸੀਜ਼ਨ ਲਾਉਣਾ, ਕੀ ਵਿਚਾਰ ਹੈ ਤੇਰਾ ਇਹਦੇ ਬਾਰੇ?
ਦਵਾਵਾਂਗੇ ਕਣਕ ਤਾਵੇ
ਹੈਂ, ਲਵਾਵੇਂਗਾ ਇੱਥੇ ਕਿ ਬਾਹਰ ਵੀ ਜਾਏਗਾ?
ਹੋਰ ਹੈ ਜਿਵੇਂ ਤੂੰ ਆਖ ਤੁਹਾਡੇ ਨਾਲ ਹੀ ਏ, ਜਿੱਧਰ ਜਾਓ ਲਵੇ।
ਅੱਛਾ, ਇਹ ਵੀ ਆਂਦੇ ਵੀ ਤੁਹਾਡੇ ਨਾਲ ਹੀ ਹੈ।
ਹਾਂ, ਤੂੰ ਹੀ ਜਿੱਧਰ ਜਾਓ ਤੁਹਾਡੇ ਨਾਲ ਹੈਗਾ ਮੈਂ।
ਹੋਰ ਹੋਰ ਹੁਣ ਬੰਦੇ, ਹੋਰ ਇੱਕ ਡਰਾਈਵਰ ਆਪਣਾ ਭੱਜ ਗਿਆ ਜੀ। ਆਹ ਸਾਰੇ ਬੰਦੇ ਨੇ ਆਪਣੇ ਸੀਜ਼ਨ ਲਾਇਆ, ਇੱਕ ਕਿਸੇ ਨੇ ਅੱਧਾ ਲਾਇਆ, ਕਿਸੇ ਨੇ ਇੱਕ ਲਾਇਆ, ਕਿਸੇ ਨੇ ਦੋ ਲਾਏ ਨੇ, ਕਿਸੇ ਨੇ ਤਿੰਨ ਲਾਏ ਨੇ।
ਇਹ ਨਾ ਵੀ ਕੋਈ ਮੇਰੀ ਗੱਲ ਸੁਣ ਧਿਆਨ ਨਾਲ, ਇਹ ਨਾ ਵੀ ਜਿੱਥੇ ਆਖੋ ਉਂਗਲ ਰੱਖੋ ਉੱਥੇ ਥੋੜਾ ਮਾਰਨਾ, ਜਿੱਥੇ ਹਿਰਤ ਰੱਖੇ ਮੈਂ ਹਿਰਤ ਠੋਕ ਦੇਣਾ।
ਨਹੀਂ ਨਹੀਂ, ਸਿਰ ਤੇ ਮਾਰ ਦਾਂਗੇ। ਨਹੀਂ ਤਾਂ ਨਹੀਂ ਸਿੱਖ ਜਾਣਾ ਤੂੰ, ਮੇਰੇ ਸਮਝ ਨਹੀਂ ਆਈ।
ਹਾਂ, ਇਹ ਨਹੀਂ ਗੱਲ ਫਿਰ ਉਹ ਹੁੰਦੇ ਗੱਲ ਬਣਨੀ ਆਖੋ ਇੱਥੇ
ਥੋੜੇ ਵਾਲੀ ਗੱਲ ਕੱਢੀ ਨਾ ਕੁਲਜੀਤ ਤੇ
ਵੀ ਥੋੜਾ ਕੋਈ ਬੰਦਾ ਕੋਈ ਵੀ ਵੀ ਉਨੀ ਕੁ ਹੋ ਜਾਂਦਾ ਵੀ ਉਹਦੇ ਕਿਸੇ ਗੱਲ ਤਰ੍ਹਾਂ ਦਾ ਵੀ ਇਹ ਜਿੱਥੇ ਉਂਗਲ ਰੱਖਾ ਉੱਥੇ ਥੋੜਾ ਮਾਰਨਾ, ਇਹ ਉਂਗਲ ਅਸੀਂ ਹਿਰਤ ਰੱਖ ਵੀ ਤਾਂ ਮੈਂ ਉੱਧਰ ਚਲਾ ਦੇਵਾਂ, ਉਹ ਕੰਮ ਨਹੀਂ ਆ।
ਆਹੋ ਹੂੰ ਅੱਛਾ, ਨਹੀਂ ਨਹੀਂ ਉਵੇਂ ਨਹੀਂ, ਉਹ ਤਾਂ ਤੈਨੂੰ ਦੱਸ ਗਿਆ।
ਹਾਂ, ਪਹਿਲਾਂ ਦੱਸਦਾ ਮੈਨੂੰ।
ਹਾਂ, ਥੋੜਾ ਤਾਂ ਚਲਾਵੇਂਗਾ ਨਾ।
ਹਾਂ ਹਾਂ, ਚਲਾ ਦੇਵਾਂ।
ਹਾਂ, ਤੇ ਤੂੰ ਕਿਹੜੇ ਡਰਾਈਵਰ ਨਾਲ ਸੀਜ਼ਨ ਲਾਇਆ ਸੀ?
ਤੇਰੇ ਨਾਲ।
ਹੁਣ ਦੱਸ ਦੇ।
ਉਹ ਬੰਦਾ ਕਿਵੇਂ ਤੈਨੂੰ ਲੱਗਾ
ਠੀਕ ਹੈ, ਠੀਕ ਹੈ।
ਹੈ? ਮਾਰੀ ਤੇ ਸਿਰ ਕੱਢੇ ਜਾਣਾ
ਆਹ ਇੱਕ ਹੋਰ ਆ ਗਿਆ,
ਬੰਦਾ ਹਾਰਾ ਹੈਲਪਰਾਂ ਨੂੰ ਦੁਖੀ ਕਰਦਾ, ਕੀ ਕਾਰਨ ਕੀ ਏ?
ਪਤਾ ਨਹੀਂ ਯਾਰ
ਕਾਰਨ ਵੀ ਦੱਸਣਾ ਇਹਦੇ ਬਾਰੇ, ਤੂੰ ਦੱਸ, ਤੇਰੇ ਕੋਲ ਕਾਰਨ ਕਾਹਦਾ?
ਕਾਰਨ ਕੁਛ ਨਹੀਂ ਹੈ ਯਾਰ, ਕਰਦਾ ਉਹ
ਹਾਂ,
ਪੈਸੇ ਜ਼ਿਆਦਾ ਦਿੰਦੇ ਨੇ ਉਹ।
ਭਰਨੀ ਮੈਨੂੰ ਪੈਂਦੀ ਏ। ਆਪਾਂ ਚਾਲੂ ਉਸ ਬੰਦੇ ਤੋਂ।
ਅੱਛਾ, ਤੇ ਤੇਰੇ ਨਾਲ ਵੀ ਇੱਕ ਸੀਨ ਲਾਇਆ, ਤੈਨੂੰ ਕਿਵੇਂ?
ਹਾਂ, ਆਪਾਂ ਨਹੀਂ ਜਾਂਦੇ।
ਮੈਨੂੰ ਤਾਂ ਤੰਗ ਤੂੰ ਤਾਂ ਨਹੀਂ
ਮੈਨੂੰ ਤਾਂ ਕੋਈ ਭੈਣ ਚੋਦ ਦੋ ਲੱਖ
ਨਹੀਂ, ਇਹਦੀ
ਕੀਤਾ ਸੀ।
ਰੁਪਏ ਦੇਣਾ, ਦੋ ਲੱਖ ਦੇਣਾ ਤਾਂ ਮੈਂ ਤਾਂ ਜਾਵਾਂ ਉਹਦੇ ਨਾਲ।
ਇਹਦੀ ਇੱਕ ਮਿੰਟ ਵਿਚਾਰ ਸੁਣ ਲੈ ਤੂੰ।
ਮੈਨੂੰ ਤਾਂ ਤੰਗ ਤੂੰ ਨਹੀਂ ਕੀਤਾ ਸੀ, ਮਸ਼ੀਨ ਭਜਾਣਾ ਸੀ ਪਿੰਡ ਦੇ ਵਿੱਚ, ਮੈਨੂੰ ਤਾਂ ਡਰ ਲੱਗਦਾ ਥੋੜਾ।
ਹੂੰ। ਅੱਛਾ, ਇਸ ਚੱਕਰ ਦਾ ਡਰ ਸੀ ਤੈਨੂੰ ਵੀ
ਦੇਖ ਕੁਚੀ ਲਾ ਦੇ,
ਇੱਕ ਡੈਕ 'ਚ
ਜਾਣੀ ਕਿ ਨਾਲ ਤਾਂ ਅਸੀਂ ਟੁਰ ਕੇ ਜਾਈਏ ਵੀ ਇੱਕ ਡਿੱਕ ਉੱਚੀ ਲਾਉਂਦਾ।
ਇੱਕ ਡੈਕ ਤੇ ਇੱਕ ਬ੍ਰੇਕਰ ਲੱਗੀਆਂ ਉਹਨੇ ਮਸ਼ੀਨ ਦੀਆਂ।
ਤੇ ਜੇ ਜੇਕਰ ਆਪਾਂ, ਮੇਰੀ ਗੱਲ ਸੁਣ, ਹਾਂ ਮੇਰੇ ਗੱਲ ਸੁਣ ਆਈ, ਇੱਧਰ ਗੱਲ ਸੁਣ ਆਏ, ਇੱਧਰ ਇਹ, ਜੇਕਰ ਆਪਾਂ ਡਿੱਕ ਲਾ ਹੀ ਦਈਏ ਤੇ ਫਿਰ
ਜਿਹੜੀ ਵੇਖ ਲੈਂਦਾ ਮੇਰੇ ਨਾਲ ਫਸ ਗਈ, ਜਿਹੜੀ ਵੇਖ ਲੈਂਦਾ ਮੇਰੇ ਨਾਲ ਫਸ ਗਈ, ਮੇਰੇ ਨਾਲ ਫਸ ਗਈ। ਮੈਂ ਮੈਂ ਫਿਰ ਟੈਂਪੂ ਹੀ ਹੋਇਆ ਗਈ ਹੈ। ਡੈਕ ਨੂੰ ਛੱਡ, ਜਿਹੜੀ ਵੇਖ ਲੈਂਦਾ ਮੇਰੇ ਨਾਲ ਫਸ ਗਈ,
ਹਾਂ, ਨਹੀਂ ਡਿੱਕ
ਇਹ ਤਾਂ ਮਸ਼ੀਨ
ਮੇਰੇ ਨਾਲ
ਲਾ ਹੀ ਦਈਏ।
ਮਸ਼ੀਨ ਦਾ ਤੀਜਾ ਦੂਜਾ ਗੇਅਰ ਕੱਢ ਦੇ ਫਿਰ ਤਾਂ ਪਹਿਲੇ ਲੋ ਚ ਹੀ ਜਾਵੇ ਘਰੇ।
ਫਸ ਗਈ। ਮੈਂ ਫਿਰ ਅਹੀਂ ਤਾਂ ਫਿਰ ਮੈਂ ਟੈਂਪੂ ਹੀ ਹੋਏ ਗਏ।
ਹੂੰ ਹੈਂ,
ਹਾਂ, ਪਹਿਲੇ ਆਈ ਜੀ ਜਾਵੇ ਘਰੇ, ਦੂਜਾ ਤੀਜਾ ਗੇਅਰ ਹੀ ਹੁੰਦਾ ਲਾ ਦੇ ਫਿਰ।
ਇੱਕ ਗੇਰ ਹੀ ਕੱਢ ਦੇ।
ਅੱਛਾ, ਨਹੀਂ ਰੋਡ ਤੇ ਤਾਂ ਮੈਂ ਚਲਾਉਣਾ, ਇਹ ਥੋੜਾ ਵੀ ਚਾਲਾ ਬੜੇ ਪਹਾੜੀ ਤੈਨੂੰ ਆਖਣ ਵੀ ਤੂੰ ਬਹਿ,
ਉਹ ਭਜਾਣੀ ਤਾਂ ਹੈਗੀ ਹੈਗੀ ਏ। ਆ ਪਿੰਡਾਂ ਦੀ ਸੜਕਾਂ ਤੇ ਕਿੱਡੀਆਂ ਕੁ ਗਈਆਂ ਨੇ
ਚੱਲ ਵਾਲੀ ਪਹਾੜੀ ਆ ਗਈ ਤੇ ਬੜੀ ਤਗੜੀ, ਬੜੀ ਤਗੜੀ।
ਉਹ ਇਹ ਥੋੜਾ ਵੀ ਨਾਲ ਵਿੱਚ ਚਾਲਾ ਬੜੇ ਪਹਾੜੀ ਤੇ ਵੀ ਉਹਨੂੰ ਬਾਹਰ ਹੈਗਾ ਤੂੰ ਬਹਿ। ਜੇ ਰੋਡ ਦਾ ਕੰਮ ਮੇਰਾ, ਬਾਕੀ ਵਾਹਣ ਵੂਹਣ ਵਿੱਚ ਪਿੰਡਾਂ ਵਿੱਚ ਹੀ ਮੈਂ ਜਾਂਦਾ ਨਾ ਲੈ ਕੇ, ਜਿਹੜਾ ਖਤਰਨਾਕ ਰਸਤਾ ਹੁੰਦਾ ਨਾ।
ਰੋਡ ਤੇਰੇ ਪਿੰਡਾਂ ਦੇ ਵਿੱਚ। ਨਹੀਂ, ਅਸੀਂ ਤੇ- ਸਾਡੇ ਨਾਲ ਤਾਂ ਕੋਈ ਨਹੀਂ।
ਹੂੰ
ਇਹ ਐਵੇਂ ਛੱਡਦਾ ਹੀ ਇਹਨੇ, ਮੈਂ ਗਮਰਾਹ ਕਰਨਾ ਦਾ
ਕੀ ਛੰਡਦਾ ਕਿੱਥੇ ਉੱਥੇ? ਨਹੀਂ, ਮੇਰੀ ਗੱਲ, ਕਣਕ ਦਾ ਸੀਜ਼ਨ ਹੁੰਦਾ ਉੱਥੇ, ਹੁਣ ਮੈਂ ਥੋੜਾ ਪਾਸੇ ਲਗਾ, ਫਿਰ ਉੱਥੇ ਤੇਲ ਦੀ ਲੋੜ ਹੈ, ਇੰਨਾ ਸੀਜ਼ਨ ਆਤਰ ਦਾ ਸੀਜ਼ਨ ਹੁੰਦਾ ਤੇ ਉੱਥੇ ਥੋੜਾ ਜਿਹਾ ਭੱਜਣਾ ਪੈਂਦਾ ਆਸੇ ਪਾਸੇ।
ਨਹੀਂ। ਮੈਂ ਜਿੰਨੇ ਮਰਜ਼ੀ ਪੰਪ ਲਾ, ਮੈਂ ਉਹਦੇ ਨਾਲ ਜਾਣਾ ਹੀ ਨਹੀਂ ਨਾ।
ਅੱਛਾ, ਚਲੋ ਇਹ ਬੰਦਾ ਤਾਂ ਮੈਂ
ਤੈਨੂੰ ਤੈਨੂੰ ਇਹ ਗੱਲ ਪਤਾ, ਟਰੈਕਟਰ ਇਕੱਠਾ ਕੀਤਾ ਉਹਨੇ, ਬੱਬੀ ਨੇ।
ਕਿੰਨੇ ਕਿਹੜਾ?
ਉੱਥੇ ਪਰ ਆਪਣੇ
ਆ ਟਰੈਕਟਰ ਇਕੱਠਾ ਕਰਤਾ ਸੀ ਪੂਛ ਤੋਂ ਨਹੀਂ ਹੋਰ
ਕਿੱਥੇ?
ਆ ਇੱਥੇ ਆਪਣੇ ਯਾਰ ਉੱਪਰ ਆਡੇ ਤੇ
ਇੱਕ ਥੋੜਾ ਵਾਕਾ ਕਰਦਾ ਉੱਥੇ।
ਆਹੋ, ਉਹ ਤਾਂ ਫਿਰ ਉਹ ਉਹਦੀ ਨਾ ਗਲਤੀ, ਉਹ ਤਾਂ ਟਰੈਕਟਰ ਦੀ ਗਲਤੀ ਹੈ। ਇਹਦੇ ਵਿੱਚ ਤੂੰ ਦੱਸ ਵੀ ਉਹਦੀ ਗਲਤੀ ਕਿਹਦੀ ਹੈ?
ਉਹ ਗਲਤੀ ਨਹੀਂ, ਟਰੈਕਟਰ ਵਾਲੇ ਦੀ ਹਦਾ
ਹਾਂ, ਤੂੰ ਦੱਸ ਵੀ ਉਹਦੇ 'ਚ
ਚਲੋ ਉਹ ਤਾਂ ਠੀਕ ਕਰ ਉਹਨੇ ਕਰਨਾ ਹੀ ਤਾਂ ਕੋਈ ਨਾ ਕੋਈ ਨਾ।
ਨਹੀਂ ਕਿਹਦੀ ਗਲਤੀ ਇਹਦੇ ਬਾਰੇ ਦੱਸੋ।
ਚਲੋ ਚੱਲ ਠੀਕ ਹੈ, ਕਿਸੇ ਤਾਰ ਤੋੜ ਦਿੱਤੀ ਕਿਸੇ ਕੀ ਕੰਮ ਤਾਂ ਬਿਜ਼ਨਸ ਤੇ ਹੋਈ ਹੈ, ਗਲਤੀ
ਟਰੈਕਟਰ ਵਾਲੀ ਗਲਤੀ ਕਿਹਦੀ ਹੈ? ਹਾਂ, ਗਲਤੀ ਤਾਂ ਦੱਸ ਦੇ।
ਇਹਨੇ ਖੰਭਾ ਵੀ ਡਿੱਗਾ ਹੈ।
ਵਿੱਚ ਹੁੰਦੀ ਤੇ ਹੁੰਦੀ ਵੀ ਹੈ।
ਨਹੀਂ, ਟਰੈਕਟਰ ਵਾਲੇ ਦੀ ਯਾਰ ਉੱਥੇ
ਇਹਦੇ 'ਚ ਵੀ ਟਰੈਕਟਰ ਵਾਲੀ ਗਲਤੀ ਨਹੀਂ। ਤੂੰ ਦੱਸ ਯਾਰ ਵੀ ਟਰੈਕਟਰ ਵਾਲੀ ਗਲਤੀ ਹੋ ਸਕਦੀ ਹੈ, ਇੱਕ ਬੰਦਾ ਨੂੰ ਵੱਢਦਾ ਪਿਆ, ਮਗਰ ਲਾ ਕੇ ਉਹਨੇ ਟਰੈਕਟਰ ਰੋਕ ਦਿੱਤਾ,
ਹਾਂ ਹਾਂ ਹਾਂ
ਤੇ ਟਰੈਕਟਰ ਦੀ ਗਲਤੀ ਹੈ,
ਉਹਨੇ ਮਸ਼ੀਨ ਕਰਨੀ ਸੀ ਬੈਗ, ਇਹਦੇ 'ਚ ਕਿਹਦੀ ਗਲਤੀ ਹੈ?
ਸ਼ੀਸ਼ੇ ਵੇਖ ਨਹੀਂ ਸਕਦਾ,
ਟਰੈਕਟਰ ਵਾਲੇ ਦੀ।
ਟਰੈਕਟਰ ਵਾਲੇ ਦੀ,
ਆ ਵੀ ਟਰੈਕਟਰ, ਤੂੰ ਦੱਸ ਵੀ।
ਟਰੈਕਟਰ ਵਾਲੇ ਦੀ।
ਹਾਂ, ਪੰਜ ਬੰਦਿਆਂ ਨੇ ਆਖਿਆ ਟਰੈਕਟਰ ਦੀ, ਆ ਇੱਕ ਬੰਦੇ ਨੇ ਆਖਿਆ ਨਹੀਂ ਟਰੈਕਟਰ ਦੀ ਗਲਤੀ ਉਹਦੀ ਹੈ, ਕਿਉਂਕਿ
ਇਹ ਜਿੱਦਲੇ ਨਾ, ਇਹ ਜਿੱਦਲੇ,
ਮੈਨੂੰ ਪਤਾ ਹੁੰਦਾ। ਮੈਂ ਯਾਰ ਇਹ
ਇਹ ਡਰਾਈਵਰ ਹੈ।
ਇਹ ਜਿੱਦਲੇ,
ਇਹ ਬੰਦੇ ਦੇ ਨਾਲ ਹੀ ਰਹਿੰਦੇ, ਮੈਨੂੰ ਪਤਾ ਹੁੰਦਾ ਜਿਹੜੇ ਬੰਦੇ ਨੇ ਦੋ ਮਹੀਨੇ ਦੇ ਨਾਲ ਲਾਏ ਨੇ, ਮੈਂ ਰਗ ਰਗ ਜਾਣਨਾ।
ਅੱਛਾ,
ਤੇ
ਨਹੀਂ ਯਾਰ, ਤੈਨੂੰ ਕੰਬਲ ਤਾਂ ਤੈਨੂੰ ਸਹੀ ਦਿੰਦੇ ਸੀ, ਇਹ ਤਾਂ ਹੈਗਾ ਨੀ ਵੀ ਤੈਨੂੰ ਠੰਡ 'ਚ ਸਵਾ ਦੇ ਸੀ।
ਕੰਬਲ ਕੋਲ ਕੋਈ ਸੱਤ ਸੱਤ ਦਿਨ ਸਾਨੂੰ ਪਤਾ ਕਿਵੇਂ ਕੱਢੇ ਨੇ,
ਇਹ ਟੈਂਕੀ ਬੜਾ ਸਵਾਦ ਹੈ ਤੁਸੀਂ।
ਹੂੰ ਇਹਦੇ ਇੱਕ ਬਾਈ ਹੋਰ ਖੜੇ ਆ, ਇਹਨਾਂ ਨੂੰ ਪੁੱਛਦੇ ਆ।
ਸੱਤ ਦਿਨ।
ਬਾਈ ਜੀ, ਪਿੱਛੇ ਟਰੈਕਟਰ ਲਿਆ ਕੇ ਰੋਕ ਦਈਏ, ਇੱਧਰ ਆਈ ਮਾੜਾ ਜਿਹਾ। ਇਹ ਵੀ ਲੱਗਦਾ ਮੈਨੂੰ, ਇਹ ਵੀ ਲੱਗਦਾ ਵੀ ਘੱਟ ਹੀ ਪੜ੍ਹਿਆ ਲਿਖਿਆ ਹਨਾ।
ਵੀ ਹਟ ਗਏ ਪਿਛਾਂ ਨੂੰ, ਮੇਜਰ ਹਟ ਗਏ।
ਹੈਂ ਵੀ ਲੱਗਦਾ ਵੀ ਘੱਟ ਹੀ ਪੜ੍ਹਿਆ ਲਿਖਿਆ ਹਨਾ, ਕਿਉਂਕਿ ਪੜ੍ਹਿਆ ਲਿਖਿਆ ਬੰਦਾ ਆਪਣੇ ਆਪ ਕੈਮਰੇ ਦੇ ਅੱਗੇ ਆਉਂਦਾ। ਤੇ ਹੁਣ ਆਪ ਤੁਹਾਨੂੰ ਅਨਪੜ੍ਹ ਹਾਰੇ ਦਿਖਦੇ ਪਏ ਨੇ ਵੀ ਹਾਰੇ ਅਨਪੜ੍ਹ ਹੀ ਨੇ ਜਿਹੜੇ ਅੱਗੇ ਖੜਦੇ, ਇਹ ਸਾਰੇ ਪੜ੍ਹੇ ਲਿਖੇ ਬੰਦੇ ਨੇ, ਕਿਉਂਕਿ ਜੌਬ ਕਰਨ ਦੀ ਕੋਸ਼ਿਸ਼ ਨਹੀਂ, ਜੌਬ ਹੋਈ ਨਹੀਂ ਇਹਨਾਂ ਕੋਲੋਂ ਕੋਈ ਵੀ, ਤੇ ਇਸ ਕਰਕੇ ਉਹਨਾਂ ਨੂੰ ਡਰਾਈਵਰੀ ਕਰਨੀ ਪੈ ਗਈ ਆ।
ਨਵੀਂ ਲਵਾ ਦੇ, ਆ ਜਾ।
ਹੈਂ, ਇਹ ਬੈਠੇ ਵੀ ਛੱਪੜ ਦੇ ਕਿਨਾਰੇ ਤੇ, ਕਿਉਂਕਿ ਸਿਆਲ ਵਿੱਚ ਤੇ ਬੰਦੇ ਤੁਹਾਨੂੰ ਪਤਾ ਛੱਪੜ 'ਚ ਲੱਭਣੇ ਆ, ਜਾਂ ਛੱਪੜ 'ਚ ਲੱਭਣੇ ਆ ਤੇ ਜਾਂ ਸੜਕ ਛੁੜਕ ਤੇ ਗਲੀ ਗੁਲੀ ਤੇ ਲੱਭਣਾ।
ਇਹ ਸਾਥ ਹੈ ਛੱਪੜ ਨੀਗਾ, ਇਹ ਸਾਥ ਹੈ, ਇਹ ਸਾਥ ਹੈ ਵਡੇਰਿਆਂ ਦੇ,
ਹੈਂ, ਆਹ ਬੰਦਾ ਬਾਹਲੀਆਂ ਗੱਲਾਂ ਹੀ ਕਰੇ, ਇਹਨੂੰ ਪੁੱਛਣਾ ਕਿਵੇਂ ਕੀ ਆਨਾ ਤੂੰ ਸਾਥੇ ਕਿੰਦੀ ਨਾਤਣ ਵਾਲਾ ਦਿਨ ਵਾਹਵਾ ਹੋ ਗਿਆ ਨਾ ਆਪਾਂ ਨੂੰ ਹਨਾ।
ਇਹ ਸਾਥ ਹੈ ਵਡੇਰਿਆਂ ਦੀ। ਹੂੰ, ਛੱਪੜ ਨੀਗਾ। ਹੂੰ, ਹਾਰਾ ਹਿਆਲ ਨਾਤੇ ਕੋ ਨਹੀਂ ਆ ਗਰਮੀ ਨਾ ਉਹਦਾ
ਹੈਂ, ਕਿਵੇਂ ਨਾਲ ਮੜਾ ਉੱਤੇ ਐ ਸਿੱਕਰੀ ਤੇ ਮਿੱਟੀ ਜਿਹੀ ਬਣੀ ਪਈ ਇਸ ਵਾਲਾਂ ਤੇ।
ਨਾਤੇ ਕੋ ਠੰਡ ਕਰ ਰੰਗ ਰੰਗ ਲਾ।
ਇਹ ਯਾਰ ਬੁਖਾਰ ਨਾਲ ਤੈਨੂੰ ਨਾ ਹੀ ਨਾ ਆਵੇ, ਉਹ ਜਿਵੇਂ ਸਿਰ ਖੁਰਕ ਦਸ ਮਿੰਟ ਲੱਗਣੇ, ਸਿਰ ਖੁਰਕ ਖੁਰਕ ਨੀਂਦਰ ਕਰ ਲਈ ਪੂਰੀ, ਇਵੇਂ ਗੱਲ ਹੈ ਨਾ।
ਨਹੀਂ
ਹੈਂ, ਉਹੀ ਗੱਲ ਨਹੀਂ, ਜਿਵੇਂ ਹੁਣ ਤੂੰ ਬਿਸਤਰੇ 'ਚ ਵੜ ਗਿਆ ਰਾਤ ਨੂੰ, ਖੁਰਕ ਆਉਂਦੀ ਨਾ ਸਿਰ 'ਚ, ਕਮਾਲ ਯਾਰ।
ਖਾਂਦਾ ਕੋਈ ਨਹੀਂ। ਹੂੰ, ਨਾ
ਚਲ ਬੰਦ ਕਰ ਹੁਣ, ਤੂੰ ਮਗਰ ਹੀ ਪੈ ਜਾਣਾ।
ਹੈਂ, ਇਹਨੂੰ ਆਉਂਦੀ ਨੀ ਜਿਹੜਾ ਕਰਲਾਈ ਜਾਂਦਾ ਨਾ, ਇਹਨੂੰ ਪੱਕਾ ਹੀ ਆਉਂਦੀ ਨੀ ਖੁਰਕ। ਟੋਪੀ ਲਾਈ ਮਾੜੀ ਜੀ।
ਬੰਦ ਕਰ ਕੌਣ ਆਪਣ ਕੋਈ ਖੁਰਕ ਨਹੀਂ ਆਉਂਦੀ, ਕੁਛ ਨਹੀਂ।
ਫਿਰ ਫਿਰ ਬਾਤ ਕਰ ਨਹੀਂ, ਮੈਂ ਖੁਰਕ ਮੈਂ ਖੁਰਕ ਬਾਰੇ ਉਹਨੂੰ
ਚੌਲ ਵਾਲੇ ਬੰਦ ਕਰ, ਬੰਦੇ ਦੀ ਗੱਲ ਕਰ ਤੂੰ। ਮੈਂ
ਨਹੀਂ ਪੁੱਛ ਹੈ ਹੀ ਤੂੰ ਕੀ ਖਾ ਗਿਆ?
ਪੁੱਛਦਾ ਪਿਆ, ਖੁਰਕ ਬਾਰੇ ਉਹਨੂੰ ਪੁੱਛਦਾ ਪਿਆ, ਤੈਨੂੰ ਆਉਂਦੀ ਕਿ ਨਹੀਂ?
ਹੱਥੀ ਹੱਥੀ ਦਾ ਤੂੰ ਹੱਥੀ ਦਾ ਤੂੰ ਕਿਹੜੀ ਖਾਣਾ ਹੈ?
ਹਾਈ ਕੀ
ਤੂੰ ਗੋਲੀ ਕਿਹੜੀ ਖਾਣਾ ਹੈ?
ਚਮਚੇ ਤੋੜ ਦੀ, ਚਮਚੇ ਨਾਲ,
ਗੋਲੀਆਂ ਨੀਂਦ ਦੀਆਂ?
ਨਹੀਂ, ਮੇਰਾ ਮੋਟਾ ਹੀ ਮਾਰ ਖਾਦੀ ਕਰਨਾ ਹੈ।
ਨਾ ਨਾ, ਨੀਂਦ ਦੀਆਂ ਖਾਨਾ ਮੈਂ ਤਾਂ।
ਚਮਚੇ ਤੋੜ ਖਾਂਦਾ।
ਮੇਰੀ ਗੱਲ ਹੁਣ ਇੱਧਰ, ਇਹ ਕੰਮ ਪਤਾ ਕੀ ਹੈ, ਜਿਵੇਂ ਹੁਣ ਆਪਾਂ ਖੁਰਕ ਦੀ ਗੱਲਾਂ ਕੀਤੀਆਂ ਨੇ, ਹੁਣ ਸਿਆਲ ਦੇ ਵੇਲ ਮਹੀਨਾ ਹੋ ਗਿਆ ਧੁੱਪ ਨਹੀਂ ਨਿਕਲੀ, ਖੁਰਕ ਨਾਲ ਇੱਕ ਨੀਂਦ ਦੀ ਗੋਲੀ ਲੈ ਲਓ, ਉਹ ਹੀ ਚੰਗਾ, ਕੋਈ ਸਿਰ ਤੇ ਨਾ ਖੁਰਕਣਾ ਪੈਦਾ, ਕਿ ਖੁਰਕ ਬੜੀ ਆਉਂਦੀ ਭਾਵੇਂ ਰੋਜ਼ ਨਾਲ ਹੈ, ਕਿਉਂਕਿ ਇੱਕ ਰੋਜ਼ਾਨਾ ਨਹਾਤੀ ਰਹੋ ਫਿਰ ਤਾਂ ਕੰਮ ਹੈਗਾ ਠੀਕ, ਫਿਰ ਵਾਲ ਝੜ ਜਾਣੇ, ਰੌਲਾ ਇੱਕ ਹੀ, ਫਿਰ ਸ਼ਕਲ ਵਿਗੜ ਜਾਣੀ ਆ।
ਅੱਜ ਚਿਹਰਾ ਤੇਰਾ ਭਰਪੂਰ ਏ। ਹਾਂ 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 ਹਾਂ, ਬਸ ਉਹੀ ਲੈ ਲੈਂਦਾ ਏ। ਹਾਂ, ਬਸ ਉਹੀ ਲੈਂਦਾ ਏ ਗੋਲੀਆਂ।
ਤੇ ਜੇ ਦੋ ਚਾਰ ਦਿਨ ਪਾਵਾਂਗੇ ਫਿਰ ਵਾਲ ਚਾਰ ਦਿਨ ਵਾਲ ਚਾਰ ਦਿਨ ਵਾਲ ਵਾਲ ਕੱਢ ਜਾਣਗੇ।
ਦੁਨੀਆ ਵਾਲੇ ਤਾਂ ਕੱਲਾ ਹੀ ਏ।
ਕਿਵੇਂ
ਤੂੰ ਨਾਣਾ ਨੀ, ਤੈਨੂੰ ਆਣੀ ਆਣੀ ਖੁਰਕੇ ਤੈਨੂੰ।
ਕਿੰਨੂੰ ਮਾੜਾ ਲਾ ਕੇ ਖਾਈ, ਮਾੜਾ ਪਟਕਾ ਲਾ ਕੇ ਖਾ, ਵਾਹ ਮਾੜਾ ਆ ਵੇਖੇ ਨੇ ਕਿੰਨੀ ਸਿੱਕਰੀ ਆ, ਵੇਖੋ ਇੱਕ ਵਾਰੀ ਇਹਦੇ ਸਿਰ 'ਚ
ਮੈਂ ਨੀ ਨਾਣਾ, ਮੇਰੇ ਛਕਰੀ ਹੈ ਨਹੀਂ,
ਆਪਣੇ ਨਹੀਂ ਗੇਰੀ ਵੀਰੇ ਤਕਰੀ ਐ ਨਹੀਂ।
ਮਾੜਾ ਕੱਪੜਾ ਲਾ, ਤੂੰ ਲਾ ਮਾੜਾ ਜਿਹਾ ਵਿਖਾ ਦੇ, ਵਾਲ ਨਹੀਂ
ਹੈ
ਆ ਦਸ ਕਿ ਠੀਕ ਲੱਭ ਮੇਰੀ ਜੋ ਵੇ ਤਾਂ ਆਪਾਂ ਗਾਰੰਟੀ ਦਿੰਦੇ ਆ।
ਵਿਖਾਉਂਦੇ।
ਆ ਆ ਕੇ ਉੱਤੇ ਤਾਂ ਆਈ ਪਈ ਆ।
ਦੱਸ ਆ ਵੇ ਹੈ, ਦੱਸ ਲੈ ਕਿਸੇ ਅਸੀਂ ਐਵੇਂ ਵੀ ਠੰਡ ਤਾਂ ਹੀ
ਆ ਵੇਖੋ ਜੀ, ਆ ਕੈਮਰੇ ਵਿੱਚ ਆ ਦੇਖ ਲਓ ਕਿੰਨੀ ਸਿਕਰੀ ਆਈ ਪਈ ਹੈ। ਆ ਹੁਣ ਕੈਮਰੇ ਵਿੱਚ ਆ ਨਹੀਂ ਹੋਵੇ, ਆ ਨਹੀਂ ਦਾੜੀ, ਬਾਕੀ ਤੇਰੀ ਛੋਟੀ ਦਾੜੀ ਚ ਹੋਵੇਗੀ। ਇੱਕ ਤੈਨੂੰ ਮੈਂ ਸ਼ੈਂਪੂ ਆਉਂਦਾ ਇੱਕ ਬਹੁਤ ਵਧੀਆ ਹੈ, ਕਿਸੇ ਨੇ ਸਿਕਰੀ ਸੁਕਰੀ ਵਗੈਰਾ ਹੁੰਦੀ ਨਾ, ਇੱਕ ਵਾਰੀ ਆਪਾਂ ਨਹਾਉਣਾ ਤੇ ਜਾਂ ਪੰਦਰਾਂ ਦਿਨ ਫਿਰ ਨਹਾਉਣਾ ਉਹਦੇ ਨਾਲ।
ਦਾੜੀ ਛੋੜ ਡਾਕਟਰ ਨਾ ਬਣ।
ਸਿਕਰੀ ਨਾ ਨਾ ਖੁਰਕਰਾਏ ਨਾ ਸਿਕਰੀ ਰਾਈ ਨਹੀਂ।
ਚਾਰਾਂ ਦਿਨਾਂ ਬਾਅਦ ਟੋਪੀ ਲਾਣੀ ਤੇ ਫੇਰ ਚ ਖੁਰਕੀ
ਚੁੱਪ ਚੁੱਪ ਆ ਗਿਆ ਡਰਾਈਵਰ, ਆ ਗਿਆ ਡਰਾਈਵਰ, ਆ
ਕਿੰਨੂੰ ਆ ਗਿਆ?
ਆਣੀ ਤੈਨੂੰ ਹੋਰ
ਗਿਆ ਆਂਦਾ ਉਹ ਆਂਦਾ ਪਿਆ ਗਿਆ।
ਆ ਗਿਆ ਵੀ ਬੰਦੇ ਨੇ ਜਿਹਨੂੰ ਕੰਮ ਸੀ ਉਹ ਵੀ ਬੰਦਾ ਆਪਣੇ ਨਾਲ ਇੱਕ ਸੇਨ ਇੱਕ ਸੇਨ ਲਾ, ਬਾਕੀ ਆਪ ਚ ਭੱਜ ਆਇਆ ਸੀ ਉਹ। ਹਾਂ ਆਇਆ ਵੀ,
ਹੁਣ ਆ ਗਿਆ, ਕਰ ਲਓ ਜੀ ਗੱਲਬਾਤ।
ਆ ਜਾਓ ਇੱਥੇ। ਤੇਰਾ ਵੇਟ ਕਰਦੇ ਕਰਦੇ ਹੁਣ ਨਾ ਬਾਰਾਂ ਮਿੰਟ ਹੋ ਚੱਲੇ ਆ, ਪੰਦਰਾਂ ਮਿੰਟ। ਬੈਠੋ ਇੱਥੇ ਮਾੜਾ ਤੂੰ ਵੀ, ਦੋ ਜਗ੍ਹਾ ਦਿਓ ਵੀ ਬੰਦੇ ਨੂੰ।
ਇੱਧਰ ਆਇਆ, ਇੱਧਰ ਆਇਆ।
ਮਾੜਾ ਹੈਡ ਤੇ ਹੋਰ ਆਇਆ।
ਇਹ ਤਾਂ ਉਹਨੂੰ ਤੰਗ ਕਰਨੇ ਤਾਂ ਆਪ ਬਹਿਣਾ ਹੀ। ਮੇਰੀ ਗੱਲ ਸੁਣ, ਕਿੰਨੇ ਸਿਨ ਹੋ ਗਏ ਤੈਨੂੰ ਡਰਾਈਵਰੀ ਕਰਦੇ ਨੂੰ?
ਹਾਂ, ਮੈਨੂੰ ਹੋ ਗਿਆ ਦਸ ਬਾਰਾਂ ਹੋ ਗਿਆ ਹੁਣ।
ਬਾਰਾਂ। ਮੇਰਾ ਲਾਇਕ ਨਹੀਂ ਕਿਸੇ ਨੇ ਇੰਨੇ ਵੀ ਲਾਇਆ ਕਾ ਪੰਜੇ ਬੰਦੇ ਤੈਨੂੰ ਖਾ ਦਿੰਦੇ ਲਾਈਨ 'ਚ ਬੈਠੇ ਆ।
ਲੈ
ਇਹਨਾਂ ਪੰਜਾਂ ਨੇ ਆਪਣਾ ਇੱਕ ਇੱਕ ਸੇਨ ਲਾਇਆ, ਕਿਸੇ ਨੇ ਇੱਕ ਲਾਇਆ, ਕਿਸੇ ਨੇ ਦੋ ਲਾਏ ਨੇ, ਕਿਸੇ ਨੇ ਚਾਰ ਲਾਏ ਨੇ।
ਅੱਧਾ ਲਾਇਆ ਕਿਸੇ ਨੂੰ, ਅੱਧਾ ਲਾਇਆ।
ਹੈਂ ਨਹੀਂ ਅੱਧਾ ਵੀ ਲਾਇਆ ਕਿਸੇ ਨੇ, ਇਹ ਇਹਨੇ ਵੀ ਲਾਇਆ ਇੱਕ ਸੇਨ, ਇੱਕ ਲਾਇਆ ਕਿ ਦੋ ਲਾਏ ਸੀ ਤੂੰ? ਦੋ, ਇੱਕ ਰੋਪੜ ਵੀ ਲਾਇਆ ਸੀ ਨਾ।
ਦੋ ਗੁਲਾ ਹੀ ਡੇਢ, ਹਾਂ ਦੋ ਗੁਲਾ।
ਇੱਕ ਝੁੱਗੀ ਨਾ ਖੜੀ
ਚਾਰ ਇਹਨੇ ਲਾ ਤੇ, ਡੇਢ ਕੋ ਉਹਨੇ ਲਾਤਾ, ਅੱਧਾ ਕੋ ਇਹਨੇ ਲਾਇਆ, ਦੋ ਕੋ ਉਹਨੇ ਲਾਏ ਨੇ।
ਦੋ ਤਾਂ ਮੈਂ ਲਾਇਆ। ਬਿੱਟੂ ਓਏ ਬਿੱਟੂ, ਤੂੰ ਆਪਣੀ ਝੁੱਗੀ ਨਹੀਂ ਖੜੀ ਸੀ।
ਹਾਂ ਬਾਕੀ ਇਹਦੀ ਵਾਰੀ ਆਉਣੀ, ਇਹਨੂੰ ਵੱਲ ਸਿਖਾਉਣਾ।
ਬਾਲ ਤਾਂ ਮੈਂ ਕਿ ਦੋ ਦਿਨ ਜਾਂਦਾ ਰਿਹਾ, ਗੇਅਰ ਕੋ ਲਾ ਦਿੰਦਾ ਸੀ ਮਾੜਾ ਮੋਟਾ ਧੱਕਾ ਤੁੱਕਾ ਲਾ ਦਿੰਦਾ, ਬਾਕੀ ਚਲਾ ਤੋਂ ਹੀ ਲੈਂਦੇ ਸੀ।
ਕਿੱਥੇ ਜਾਂਦਾ ਰਿਹਾ? ਹਾਂ
ਚਲਾ ਸਕਦੇ ਗੇਰੇ ਲਾ
ਹੋਰ ਗੇਅਰ ਲਾ ਦਿੰਦਾ ਰਿਹਾ,
ਬੇ ਜਾਂਦਾ ਰਿਹਾ, ਇਹ ਆਪਣੇ ਨਾਲ ਜਾਂਦਾ ਰਿਹਾ, ਗੇਅਰ ਕੋ ਲਾ ਦਿੰਦਾ ਸੀ, ਧੱਕਾ ਲਾ ਦਿੰਦਾ ਸੀ, ਚਲਾ ਸੀ ਆਪੇ ਲੈਂਦੇ ਸੀ। ਇਵੇਂ ਗੱਲ
ਜਾਂਦਾ ਰਿਹਾ ਮੈਂ, ਨਹੀਂ ਜਾਂਦਾ ਰਿਹਾ,
ਇਵੇਂ ਗੱਲ ਨਾ, ਗੇਅਰ ਲਾ ਦਿੰਦਾ ਸੀ, ਧੱਕਾ ਲਾ ਦਿੰਦਾ ਸੀ, ਚਲਾ ਸੀ ਆਪੇ ਲੈਂਦੇ ਸੀ।
ਚਲਾ ਤੋਂ
ਇਹ ਕਿਹੜੀ ਗੱਲ ਹੈ ਯਾਰ? ਹੈ ਉਸਤਾਦ ਹਾਰਾਂ ਮੈਂ ਹੀ ਇੰਨਾ ਇੰਨਾ ਮੈਨੂੰ ਪਤਾ।
ਉਸਤਾਦ ਹੈਗਾ ਸਾਡਾ ਤੂੰ ਹੀ। ਠੀਕ ਹੈ, ਹੁਣ ਤੂੰ ਬਰਗਰ ਵੀ ਖਵਾਣੀ ਸਾਨੂੰ।
ਹਾਂ ਹਾਂ ਨਹੀਂ ਬਰਗਰਾਂ ਯਾਰ ਧੱਕਾ ਨਾ ਕਰੋ।
ਨਹੀਂ ਖਵਾਣੇ ਪੈਣੇ ਅੱਜ, ਅੱਜ ਤਾਂ ਖਵਾਣੇ ਪੈਣੇ ਹੁਣ।
ਹਾਂ
ਇੱਕ ਇੱਕ
ਇੱਥੇ ਨਾ ਮਾੜਾ ਬੋਲ।
ਸਾਰੇ ਬੰਦਿਆਂ ਚ ਹੁਣ ਤੇਰੀ ਵੇਖ
ਟਿੱਕੀ ਖਵਾ ਦੇ ਬਸ।
ਹੂੰ ਕਿਵੇਂ ਉਹ ਤੁਸੀਂ ਨਾ ਬੰਦੇ ਕਿ ਪੰਜ ਛੇ
ਲੈ ਚੜਤ ਬਣੀ ਖੜੀ ਏ। ਨਹੀਂ ਯਾਰ, ਫਿਰ ਕੀ ਪੰਜਾਹ ਲੱਗਣਾ ਹੈ।
ਬਸ ਜਿਹੜੇ ਬਣਾ ਦੇ ਫਿਰ ਉਹਨਾਂ ਨੂੰ ਖਾਣੀ ਦੇਣੀ
ਯਾਰ
ਤੇ ਸੱਠ ਰੁਪਏ ਤੇ ਮੇਰੇ
ਉਹਨਾਂ
ਸਾਰਿਆਂ ਨੇ ਇੱਧਰ ਸਾਰੇ ਬੰਦੇ ਤੂੰ ਲੈ ਕੇ ਗਿਆ ਹੈ।
ਬਰਗਰਾਂ ਲੱਗ ਜਾਣੇ ਨੇ। ਹਾਂ ਉਹਦੇ
ਤੇ ਕਿੰਨੇ ਮਿਲਣੇ ਨੇ ਇਹ ਵੀ?
ਸਾਰਿਆਂ ਨੇ ਤੈਨੂੰ ਵੇਲੇ ਪੈਸੇ ਹੀ ਕਮਾ ਕੇ ਦਿੱਤੇ ਨੇ।
ਵਿੱਚ ਟਿੱਕੀ ਪਾਉਣੀ ਜੇ, ਕੀ ਪਾਉਣਾ ਜੇ ਦੱਸੋ?
ਹੈਂ,
ਬਰਗਰ ਦੇ ਟਿੱਕੀ ਵਗੈਰਾ ਕੀ ਪਾਉਣਾ ਜੇ?
ਟਿੱਕੀ ਪਵਾ ਲਾਂਗੇ
ਆਲੂ ਨੂੰ ਦਸ ਦਾ ਜਾਣਾ, ਦਸ ਦਾ ਜਾਣਾ।
ਹੈਂ ਇਹ ਜੀ ਪੰਜ ਬੰਦੇ ਆ, ਆਪੋ ਦੇ ਇਹਨਾਂ ਖਮੈਸ਼ਾਂ ਨੇ ਲੱਗਣ ਬਾਰੇ, ਤੇ ਬੰਦੇ ਸਾਰੇ ਆਪਣੇ ਤੇ ਤਿਆਰ ਕੀਤੇ ਆ ਇਹ।
ਦਸ ਰੁਪਏ ਦਾ ਬਰਗਰ ਏ ਸਾਡੇ ਪਿੰਡ 'ਚ। ਕੀ ਪਤਾ ਸਾਰੇ ਤੇਰੇ ਮਣੀ ਲੱਗ ਜਾਣੇ, ਇੱਕ ਇੱਕ ਬਰਗਰ ਤਾਂ ਖਵਾ
ਹਾਂ ਤੇ ਆ ਜਾਓ ਸਾਰੇ, ਆਪਾਂ ਅਗਨ ਮਸ਼ੀਨ ਇੱਕ ਹੋਰ ਲਿਆਉਣੀ ਨਵੀਂ, ਫਿਰ ਬੰਦੇ ਆਪਾਂ ਪਾਸੇ ਥੋੜਾ ਜਾਂਦੇ ਨੇ।
ਹਾਂ, ਹੁਣ ਖਵਾਏਗਾ ਬਰਗਰ।
ਜਿੰਨੇ ਹੋਏ ਆਪਣੇ
ਉਹਦੀ ਪਾਰਟੀ ਹੈ।
ਪਹਿਲਾਂ ਪਹਿਲਾਂ ਵੀਡੀਓ ਵਿੱਚ ਆਂ ਤਾਂ ਕਰ,
ਆਪਣੇ ਝੁੱਗਿਆਂ ਦੇ ਜਿੰਨੇ ਜਿੰਨੇ ਬੰਦੇ ਆਪਾਂ ਹੀ ਰੱਖਣੇ, ਪਾ ਪਾਸੇ ਨਹੀਂ ਕੋਈ ਵੀ ਲੱਗਣ ਕਿ ਨਹੀਂ ਨਹੀਂ ਖਵਾਉਣਾ ਮੈਂ ਲਿਆਉਣੇ।
ਨਹੀਂ ਵੀਡੀਓ 'ਚ ਆਂ ਤਾਂ ਕਰਦੇ ਬਾਈ ਭਾਵੇਂ ਨਾ ਖਵਾਵੀਂ।
ਚਲੋ ਆਪਣੇ ਬਰਗਰ ਖਵਾਉਣਾ, ਆ ਜਾਓ ਵੀ, ਆ ਜਾਓ, ਆ ਜਾਓ, ਉੱਠੋ। ਤੇ ਮੇਰੀ ਕਾਹ ਵੀਡੀਓ ਬਣੀ, ਤੁਸੀਂ ਬਰਗਰਾਂ ਨੂੰ ਹੋ ਗਏ। ਆ ਸਾਡੇ ਪਿੰਡ 'ਚ ਇੱਥੇ ਦੁਕਾਨ ਲੱਗੀ ਹੈ ਛੋਟੀ ਜਿਹੀ ਆ, ਇੱਥੋਂ ਆਪਾਂ ਬਰਗਰ ਖਵਾਉਣੇ ਇਹਨਾਂ ਨੂੰ।
ਚੁੱਪ ਰੁਕ ਜਾ ਇੱਕ ਮਿੰਟ।
ਆ ਪੰਜ ਬੰਦੇ ਆਉਂਦੇ ਪਿਆ, ਠੀਕ ਹੈ, ਪੰਜਾਂ ਨੂੰ ਨਾ ਇੱਕ ਇੱਕ ਬਰਗਰ ਖਵਾ ਦੇ, ਪੈਸੇ ਮੈਂ ਦਿਆਂਗਾ, ਬਰਗਰ ਤੂੰ ਖਵਾਣੇ, ਠੀਕ ਹੈ।
ਚੀਜ਼ ਹੈ।
ਦਸਾਂ ਬੰਦਿਆਂ ਨੂੰ।
ਪੰਜ ਬੰਦੇ ਵੀ ਆਪਣੇ,
ਪੰਜ ਬੰਦੇ ਆ ਕਰ ਜੀ।
ਤੇ ਖਾਵੇ ਤਾਂ ਕੌਣ?
ਪੰਜਾਂ ਨੂੰ ਖਵਾ, ਪੈਸੇ ਮੈਂ ਦੇਊਂਗਾ, ਖਾਣ ਵਾਲੇ ਹੈਗੇ ਨੇ। ਆਜੋ ਵੀ, ਇੰਨੇ ਹੈਗੇ ਵੀ ਕਿ ਐਵੇਂ ਕਿਤੇ ਮੈਂ ਬੰਦੇ ਨਾਲ ਖਰਾਬ ਕੀਤੀ ਫਿਰ। ਹੈਗੇ ਨੇ ਵੀ, ਹੈਗੇ ਨੇ, ਖਵਾ ਵੀ ਇਹਨਾਂ ਨੂੰ। ਇੱਕ ਆ ਬੰਦਾ, ਇੱਕ ਉਹ ਪਿੱਛੇ ਆ ਗਿਆ।
ਦੋ ਇੱਧਰ
ਇੱਕ ਲੱਖੀ ਚ।
ਹਾਂ, ਇੱਕ ਇੱਧਰ ਆ ਗਿਆ। ਇਹ ਤਾਂ ਇਹਨੇ ਤਾਂ ਖਾ ਲਿਆ। ਨਹੀਂ ਹੁਣ ਨਹੀਂ, ਰੋਟੀ ਵੀ ਖਾਣੀ ਏ, ਰੋਟੀ ਵੀ ਖਾਣੀ ਬਈ ਇਹਨਾਂ ਨੇ। ਹੈਂ, ਲਾ ਦੇ ਵੀ ਇਹਨਾਂ ਦੇ ਪੰਜ ਬਰਗਰ।
ਪੰਜ ਉਹ ਬੱਬੂ ਹੈ, ਬੱਬੂ ਆ ਗਿਆ ਬੱਬੂ ਡੌਰ ਹੈ।
ਕਿਹੜਾ ਬੱਬੂ? ਬੱਬੂ ਆ ਜਾ, ਆ ਜਾ ਵੀ ਆ ਜਾ, ਬੱਬੂ ਵੀ ਆ ਗਿਆ। ਇਹਨਾਂ ਨੂੰ ਖਵਾ ਦੇ, ਬੰਦੇ ਯਾਦ ਕਰਨ ਵੀ ਠੀਕ ਹੈ, ਸਾਨੂੰ ਕੁਝ ਖਵਾਇਆ ਬੰਦੇ ਨੇ।
ਕੁਲਚੇ ਹੈਗੇ ਨੇ।
ਜਾ ਲਿਆ ਕੋਚ ਲਿਆ।
ਕੁਲਚੇ ਕੁਲਚੇ ਖਾ ਲੈ, ਕੁਲਚੇ ਛੇਤੀ ਲੱਗ ਜਾਂਦੇ।
ਸਮੋਸਾ ਦੇ।
ਪੈਸੇ ਹੋਣੇ ਕਰਦੇ ਨੇ ਤੈਨੂੰ ਗੂਗਲ ਪੇ। ਤੇ ਹੁਣ ਆਪਾਂ ਕਰਦੇ ਜੀ ਸਮਾਪਤੀ, ਤੇ ਹੁਣ ਕਿਸੇ ਨਵੀਂ ਵੀਡੀਓ 'ਚ ਮਿਲਾਂਗੇ ਫਿਰ ਦੁਬਾਰਾ।
ਇੱਕ ਸਮੋਸਾ ਦੇ ਦੀ ਬਾਕੀ
ਚੱਲਣ ਦੇ।
ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।
ਪੰਜ ਕਰ ਦੇ।
ਕਰਦੇ ਵੀ
ਕਿੰਨੇ?
ਛੇ ਬੱਬੂ।
ਪੰਜ ਬੰਦੇ ਨੇ।
ਪੰਜ ਕੁਲਚੇ।
ਬੰਦੇ ਵੇਖੋ ਪਹਿਲਾਂ ਕਿੰਨੇ ਜੀ ਯਾਰ ਤੁਸੀਂ।
ਛੇ।
ਚਾਰ, ਪੰਜ, ਛੇ, ਛੇ ਬੰਦੇ ਆ ਵੀ, ਛੇ ਛੇ ਛੇ, ਹਾਂ ਛੇ ਕਰ ਦੇ ਬਸ।
ਤੇ ਬੜੇ ਨੇ। ਛੇ ਛੇ ਕੁਲਚੇ। ਠੀਕ ਹੈ।
ਇਧਰ ਡੈਡੀ ਏ, ਇਹ ਘੱਟ ਬੋਲਦਾ ਕੈਮਰੇ 'ਚ, ਕੀ ਚੱਕਰ ਕੀ ਏ?
ਛੇ ਕੁਲਚੇ ਕਰਦਾ। ਕੁਲਚੇ ਟਿੱਕੀ ਵਾਲੇ ਦੀ।
ਇੱਧਰ ਆ, ਇਹ ਘੱਟ ਬੋਲਦਾ ਕੈਮਰੇ, ਕੀ ਕਾਰਨ ਹੈ?
ਇਵੇਂ ਹੀ ਹੈ।
ਹੈਂ, ਸ਼ਰਮ ਕਰਦਾ ਮਾੜੀ।
ਪੰਜ ਕਰਦਾ ਪੰਜ। ਕੁਲਚੇ ਦੇ ਦੇ, ਵੱਡੀਆਂ ਟਿੱਕੀਆਂ ਪਾ ਦੀ। ਹੈ?
ਨਹੀਂ ਯਾਰ, ਨਹੀਂ ਨਹੀਂ ਯਾਰ, ਮੈਂ ਮਾਲ
ਨਹੀਂ ਤੂੰ ਬਾ ਉਹੀ ਪਾ ਜਿਹੜੀ
ਇੱਕ ਸਮੋਸਾ, ਇੱਕ ਸਮੋਸਾ।
ਜਿਹਨੇ ਜਿਹੜਾ ਸਮੋਸੇ ਦਾ ਸ਼ੌਕੀਨ ਹੈ ਸਮੋਸਾ ਖਾ ਸਕਦਾ, ਜਿਹੜਾ ਟਿੱਕੀ ਦਾ ਸ਼ੌਕੀਨ ਟਿੱਕੀ ਖਾ ਸਕਦਾ।
ਕੁਲਚੇ ਹੀ ਹਾਰੇ ਕਰਦਾ ਪਿਆ ਛੇ।
ਨਹੀਂ, ਇਹਨਾਂ ਨੂੰ ਪੁੱਛ ਲੈ ਪਹਿਲੋਂ।
ਨਹੀਂ, ਕੁਲਚੇ ਕਰ ਦੇ ਸਾਰੇ।
ਹੈਂ, ਚਲ ਛੇ ਕਰ ਦੇ, ਠੀਕ ਹੈ, ਮਨਜ਼ੂਰ ਹੈ ਤੁਹਾਨੂੰ?
ਛੇ ਕੁਲਚੇ ਕਰਤੇ।
ਠੀਕ ਹੈ ਜੀ।
ਚਲੋ ਠੀਕ ਆ ਜੀ, ਬਣਾ ਦੇ।